ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਗੁਰਮੀਤ ਸਿੰਘ ਮਦਨੀਪੁਰ। ਅੱਜ ਅਸੀਂ R.S Khalsa high school Jaspalon ਦੇ ਵਿੱਚ ਖੜ੍ਹੇ ਹਾਂ। ਮੇਰੇ ਨਾਲ ਸਰਦਾਰ ਦਵਿੰਦਰ ਸਿੰਘ ਲੋਟੇ, ਅਸਿਸਟੈਂਟ ਡਾਇਰੈਕਟਰ ਯੁਵਕ ਸੇਵਾਵਾਂ ਵਿਭਾਗ, ਤੇ ਸਰਦਾਰ ਕਰਮਜੀਤ ਸਿੰਘ ਰਾਣੋ, ਤੁਹਾਨੂੰ ਪਤਾ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਸੇਵਾ ਸੁਸਾਇਟੀ ਦੇ ਪ੍ਰਧਾਨ। ਤੇ ਥੋੜ੍ਹਾ ਜਿਹਾ ਕੈਮਰਾ ਨੇੜੇ ਲਿਆਓ, ਆਪਾਂ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ। ਇੱਕ ਤਰੀਕ 18 ਅਗਸਤ 2022, 18 ਅਗਸਤ 2022 ਨੂੰ ਇੱਥੇ ਜਿਹੜਾ ਵਿਰਾਸਤੀ ਜੰਗਲ ਇੱਕ ਲਗਾਇਆ ਗਿਆ ਸੀਗਾ ਸੁਸਾਇਟੀ ਵੱਲੋਂ, ਜਿਹਦੀ ਸਾਰੀ ਦੇਖ ਰੇਖ ਜਿਹੜੀ ਆ ਸਰਦਾਰ ਕਰਮ ਸਿੰਘ ਰਾਣੋ ਦੀ ਅਗਵਾਈ ਦੇ ਵਿੱਚ R.S Khalsa high school Jaspalon ਦੇ ਵਿਦਿਆਰਥੀ ਤੇ ਸਟਾਫ ਜਿਹੜਾ ਹੈਗਾ ਕਰਦਾ। ਤੇ ਅਸੀਂ ਤੁਹਾਨੂੰ ਹੁਣ ਜੰਗਲ ਦੇ ਅੰਦਰ ਲੈ ਕੇ ਜਾਵਾਂਗੇ। ਦੇਖੋ, 2 ਸਾਲ ਦੇ ਵਿੱਚ ਜਿਹੜਾ ਜੰਗਲ ਹੈਗਾ, ਉਹ ਇਹ ਦੱਸਦਾ ਪਿਆ ਵੀ ਇਹ ਸੰਭਾਲ ਕਿੰਨੀ ਕੁ ਵਧੀਆ ਕਰ ਰਹੇ ਆ। ਇਹਨਾਂ ਨੇ ਨਾ ਸਿਰਫ ਬੂਟੇ ਲਾਏ ਆ, ਬਲਕਿ ਉਹਦੀ ਪੂਰੀ ਸੰਭਾਲ ਵੀ ਕੀਤੀ ਆ। ਤੇ ਹੁਣ ਆਪਾਂ ਅੰਦਰ ਚੱਲਾਂਗੇ ਇਹਦੇ। ਆ ਜਾਓ ਤੁਸੀਂ ਪਿੱਛੇ ਪਿੱਛੇ ਆ ਜਾਓ ਜੀ ਲੋਟੇ ਸਾਹਿਬ। ਉਹਦਾ ਅਮਰੂਦ ਲੱਗਿਆ ਹੋਇਆ, ਟਾਹਲੀ ਲੱਗੀ ਹੋਈ ਆ, ਨਿੰਮ ਲੱਗੀ ਹੋਈ ਆ, ਉਹ ਸਜਾਵਟੀ ਬੂਟੇ, ਕੇਲੀ ਲੱਗੀ ਹੋਈ ਆ ਤੇ ਟਾਹਲੀ ਆ ਜੀ। ਆਹ ਦੇਖੋ ਬੋਹੜ, ਸਾਡਾ ਪੰਜਾਬ ਦਾ ਵਿਰਾਸਤੀ ਰੁੱਖ।
ਤਰਵੈਣੀ ਹੋ ਜਾਂਦੀ ਹੈ ਜਿਵੇਂ।
ਤਰਵੈਣੀ ਆ। ਆਹ ਦੇਖੋ ਸਾਗਵਾਨ, ਸਾਗਵਾਨ ਦਿਖਾਓ, ਦੇਖੋ ਪੱਤਾ ਕਿੱਡਾ ਸੋਹਣਾ।
ਆਹ ਆਪਣੇ ਹੋ ਗਿਆ ਪਿੱਪਲ, ਬਰੋਟਾ ਤੇ ਬਰੋਟਾ
ਆਹ ਪਿੱਪਲ ਤੇ ਆਹ ਸਾਗਵਾਨ ਆ ਨਾ, ਆਹ ਦੇਖੋ, ਆਹ ਸਾਗਵਾਨ ਦਿਖਾਓ ਕਿੱਡਾ ਸੋਹਣਾ, ਦੇਖੋ ਵਧ ਰਿਹਾ। ਉਧਰ ਡੇਕਾਂ ਤੁਹਾਨੂੰ ਪਤਾ ਹੀ ਆ। ਆਹ ਵਿੱਚ ਸਜਾਵਟੀ ਬੂਟੇ ਆ ਤੇ ਤਕਰੀਬਨ ਇਹ 60-70 ਕਿਸਮਾਂ ਦੇ ਬੂਟੇ ਜਿਹੜੇ ਆ ਇੱਥੇ ਜੰਗਲ 'ਚ ਲਾਏ ਗਏ ਆ। ਇੱਕ ਇਹ ਜੰਗਲ ਲਗਾਇਆ ਗਿਆ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਦੇ ਨਾਮ ਤੇ ਵਿਰਾਸਤੀ ਜੰਗਲ, ਤੇ ਇੱਕ ਪਰਲੇ ਪਾਸੇ ਵੀ ਜਿਹੜਾ ਬਾਅਦ 'ਚ ਲਗਾਇਆ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਟਾਹਲਾ।
ਹਾਂ।
ਦੇਖੋ ਟਾਹਲੀ ਤਾਂ ਦੇਖੀ ਆ, ਆਹ ਦੇਖੋ ਟਾਹਲਾ, ਪੱਤਾ ਦਿਖਾਓ, ਦੇਖੋ ਕਿਸ ਤਰ੍ਹਾਂ ਦਾ, ਬਹੁਤ ਸੋਹਣਾ ਸ਼ਾਨਦਾਰ। ਤੇ ਆ ਇਹਨੂੰ ਹਾਥੀ ਕੰਨਾ ਕਹਿੰਦੇ ਆ, ਤੁਸੀਂ ਦੇਖਿਆ ਹੋਣਾ ਹਾਥੀ ਕੰਨਾ, ਇਹਦੇ ਪੱਤੇ ਜਿਹੜੇ ਆ ਹਾਥੀ ਦੇ ਕੰਨ ਵਾਂਗ ਬੜੇ ਬੜੇ ਹੁੰਦੇ ਆ।
ਬਹੁਤ ਸੋਹਣਾ ਇਹਦੇ ਦੇਖੋ ਫੁੱਲ ਨਿਕਲਿਆ।
ਤੇ ਫੁੱਲ।
ਆ ਆ ਬੇਰੀ।
ਹਾਂ।
ਆ ਬੇਰੀ ਤੇ ਆ ਜੰਡ ਦਿਖਾ।
ਬੇਰੀ ਆ ਦੇਖੋ ਬੇਰੀ।
ਆ ਬੇਰੀ ਆ, ਜੰਡ ਦਾ ਦਿਖਾ।
ਜੰਡ ਕਿੱਥੇ ਆ?
ਹਾਂ ਹਾਂ ਦਿਖਾ।
ਆਹ ਵਾਲਾ ਹਨਾ?
ਹੂੰ, ਇਹ
ਆਹ ਦੇਖੋ ਜੰਡ ਦਾ ਦਰਖਤ, ਤੁਸੀਂ ਸੁਣਿਆ ਹੋਣਾ ਮਿਰਜੇ ਤੇ ਸਾਹਿਬਾਂ ਦੇ ਨਾਂ ਦੇ ਨਾਲ ਜਿਹੜਾ ਹੈਗਾ ਜੰਡ ਦਾ ਨਾਮ ਵੀ ਜੁੜਿਆ ਹੋਇਆ।
ਛੋਟੇ ਹੁੰਦੇ ਆ।
ਜਿਵੇਂ ਵਾਰਸ ਦੇ ਨਾਲ ਹੀਰ ਦਾ ਨਾਮ ਜੁੜਿਆ, ਐਸੇ ਤਰ੍ਹਾਂ ਪੀਲੂ ਸ਼ਾਇਰ ਨੇ ਜਿਹੜਾ ਮਿਰਜ਼ੇ ਦਾ ਕਿੱਸਾ ਲਿਖਿਆ ਤੇ ਉਹਦੇ ਚ ਜੰਡ ਜਿਹੜਾ ਪੰਜਾਬ ਦਾ ਇਹ ਵੀ ਪੁਰਾਣਾ ਦਰਖਤ ਆ, ਉਹ ਤੁਹਾਨੂੰ ਦਿਖਾਉਣ ਜਾ ਰਿਹਾ।
ਹਾਂ, ਥੋੜਾ ਛੋਟੇ ਹੁੰਦੇ ਆ।
ਨੇੜੇ ਕਰਕੇ ਦਿਖਾਓ ਪੁੱਤ, ਪੱਤੇ ਦੇਖੋ ਇਹਦੇ, ਥੋੜਾ ਥੋੜਾ ਦੇਖੋ ਜਿਹੜਾ ਹੈਗਾ ਕਿੱਕਰ ਵਾਂਗ ਥੋੜੇ ਜਿਹੇ ਬਰੀਕ ਜਿਹੇ ਪੱਤੇ ਆ। ਤੇ ਆਹ ਬੇਰੀ ਆ।
ਆ ਆਪਣਾ ਪੁਰਾਣਾ ਜਿਹੜਾ ਆਪਾਂ
ਹਾਂ, ਲਸੂੜੀ।
ਜਿਹੜਾ ਸਾਰੇ ਜੁੜੇ ਜਿਹੜਾ ਆਪਾਂ ਖਾਂਦੇ ਰਹੇ ਆ ਛੋਟੇ ਜਵਾਕ।
ਲਸੂੜੀ ਜਿਹੜਾ ਹੈਗਾ ਇਹ ਹੁਣ ਤਾਂ ਬਹੁਤ ਘੱਟ ਦੇਖਣ ਨੂੰ ਮਿਲਦਾ। ਤੇ ਇਹ ਅੱਗੇ ਅੱਜ ਕੱਲ ਤਾਂ ਗੂੰਦ ਆਂਦੀ ਆ, ਜਿਹਨੂੰ ਗਮ ਕਹਿੰਦੇ ਆ ਆਪਾਂ, ਅੱਗੇ ਇਹਦੇ ਨਾਲੇ ਜੋੜਦੇ ਹੁੰਦੇ ਸੀ ਵਰਕੇ, ਤੇ ਜਦੋਂ ਪੱਕ ਜਾਂਦਾ ਸੀਗਾ ਤੇ ਬੱਚੇ ਪੱਕੀ ਹੋਈ ਲਸੂੜੀ ਨੂੰ ਖਾਂਦੇ ਵੀ ਸੀਗੇ, ਫਿਰ ਮਿਠਾਸ ਆ ਜਾਂਦੀ ਉਹਦੇ ਵਿੱਚ।
ਆ ਬਾਂਸ ਵੀ ਆ।
ਉਹ ਗੱਲਾਂ ਤਾਂ ਮਤਲਬ ਦੇਖੋ ਬੜੀਆਂ ਪਿੱਛੇ ਰਹਿ ਗਈਆਂ। ਹੁਣ ਅੱਜ ਕੱਲ ਦੇ ਬੱਚੇ ਤਾਂ ਜਿਹੜੇ ਪੰਜਾਬ ਦਾ ਰਵਾਇਤੀ ਮਠਿਆਈ ਆ, ਲੱਡੂ ਜਲੇਬੀਆਂ, ਉਹਨਾਂ ਤੋਂ ਵੀ ਦੂਰ ਹੋ ਗਏ ਆ। ਹੁਣ ਤਾਂ ਪੀਜੇ ਬਰਗਰ ਵੱਲ ਨੂੰ ਹੋ ਗਏ ਆ। ਤੇ ਬਾਂਸ ਦਾ ਦਰਖਤ ਤੁਸੀਂ ਦੇਖ ਰਹੇ ਹੋ, ਅੱਗੇ ਤੁਹਾਨੂੰ ਹੋਰ ਵੀ ਦਿਖਾਉਣੇ ਆ।
ਸਾਰੇ ਕੇਲੇ ਸੀ ਸਾਡੇ ਕੋਲੇ, ਇਹ ਲੈ ਕੇ ਸਾਲਾ
ਹੈਲੋ, ਉਹ ਕਰਮਜੀਤ ਦੇ ਸਕੂਲ ਮੈਂ ਕਰਦਾ ਥੋੜੀ ਜਿਹੀ ਕੇਲਾ।
ਕੇਲੇ ਸਾਡੇ ਯਾਰ ਥੱਲੇ ਗਿਰ ਗਏ
ਅੱਛਾ, ਆਹ ਦੇਖੋ,
ਨਾ ਫਿਰ ਉਹਨੂੰ ਐਂ
ਅੱਜ।
ਇਹ ਜਿਹੜੀ ਹਵਾ ਆਈ ਆ ਪਰਸੋਂ ਚੌਥੇ, ਇਹ ਕੇਲਾ ਜਿਹੜਾ ਹੈਗਾ ਬਹੁਤ ਸੋਹਣਾ ਗੁੱਛਾ ਲੱਗਿਆ ਹੋਇਆ ਸੀਗਾ ਤੇ ਹਵਾ ਕਰਕੇ ਗਿਰ ਗਿਆ।
ਲੱਗਿਆ ਰਹਿਣ ਹੂੰ।
ਚਲੋ ਕੋਈ ਨਹੀਂ, ਪਰ ਦੇਖੋ ਕਿੰਨੇ ਸ਼ਾਨਦਾਰ।
ਇੱਧਰ ਆਪਣਾ
ਇੱਕ ਚੀਜ਼ ਜਿਹੜੀ ਖਾਸ ਦੇਖਣ ਵਾਲੀ ਆ, ਤੁਸੀਂ ਪੱਤਿਆਂ ਤੇ ਰੌਣਕ ਦੇਖੋ ਕਿੰਨੀ ਆ, ਉਹ ਦਿਖਾਉਂਦੀ ਆ ਬਈ ਇਹ ਜਿਹੜੇ ਬੱਚੇ ਆ, ਆਉਣ ਵਾਲਾ ਭਵਿੱਖ, ਇਹਨਾਂ ਨੂੰ ਕਿੰਨੀ ਲਗਨ ਲਗਾਈ ਆ ਸਰਦਾਰ ਕਰਮਜੀਤ ਸਿੰਘ ਰਾਣੋ ਤੇ ਸਟਾਫ ਨੇ, ਵੀ ਉਹ ਬੱਚੇ ਇਹਦੀ ਸੰਭਾਲ ਦੇ ਵਿੱਚ ਬੜਾ ਸਹਿਯੋਗ ਕਰਦੇ ਆ। ਇਹ ਮੈਂ ਸਮਝਦਾ ਵੀ ਬਹੁਤ ਵੱਡੀ ਇੱਕ ਵਧੀਆ ਗੱਲ ਆ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਾਲ ਜੋੜਨਾ।
ਉਹ ਮਹਿੰਦੀ ਵਾਲਾ ਦਿਖਾ ਗੁਰਮੀਤ, ਗੁਰਮੀਤ ਉਹ ਚੀਜ਼ ਦਿਖਾ ਮਹਿੰਦੀ ਤੇ ਆਹ ਆਹ ਆਲੂ ਆਹ ਦੂ।
ਤੇ ਅੱਗੇ ਆ ਦੇਖੋ, ਆਹ ਔਲੇ ਦਾ,
ਉਹ ਹੈਗਾ ਔਲੇ ਦਾ ਦਰਖਤ।
ਔਲੇ ਦਾ ਦਰਖਤ ਆ।
ਮਹਿੰਦੀ ਸਪੈਸ਼ਲ ਦਿਖਾ ਜਿਹੜਾ।
ਔਲੇ ਦਾ ਖਾਧਾ ਸਿਆਣੇ ਦਾ ਕਿਹਾ, ਬਾਅਦ ਚ ਪਤਾ ਲੱਗਦਾ ਹੈ ਨਾ ਪੁੱਤਰਾ, ਸੁਣਿਆ?
ਹਾਂਜੀ ਹਾਂਜੀ।
ਹਾਂ, ਬਿਲਕੁਲ ਉਹੀ ਔਲਾ ਇਹ ਦੇਖ ਲਾ। ਤੇ ਮਹਿੰਦੀ ਆ ਦੇਖੋ, ਹੈ ਨਾ?
ਬੋਤਲ ਬੁਰਸ਼ ਆ।
ਤੇ ਬੋਤਲ ਪਰ ਆਹ ਮਹਿੰਦੀ ਦੇਖੀ ਪੂਰੀ।
ਹਾਂ, ਬਿਲਕੁਲ। ਬੱਚਾ ਉਧਰ ਮਹਿੰਦੀ ਅੱਗੇ ਦਿਖਾਉਣੇ ਆ।
ਹੂੰ।
ਹੂੰ, ਤੇ
ਇਹ ਭਾਈ ਕਿਸੇ ਨੂੰ ਲੋੜ।
ਬਾਗਾਂ ਦੇ ਵਿੱਚ ਸਸਤੀ ਮਿਲਦੀ, ਹੱਟੀਆਂ ਤੇ ਮਿਲਦੀ ਮਹਿੰਗੀ ਹੈ। ਤੇ ਆਹ ਦੇਖੋ, ਬਹੁਤ ਸੋਹਣੇ ਆਹ, ਮੈਨੂੰ ਹੁਣ ਨਾਂ ਨਹੀਂ ਪਤਾ ਇਹਨੂੰ ਵੀ। ਦੇਖੋ, ਛੋਟੇ ਛੋਟੇ ਫੁੱਲ ਆਏ ਹੋਏ ਆ ਜਾਮਨੀ, ਬਹੁਤ ਸੋਹਣੇ।
ਸਮਾਲੂ।
ਤੇ ਇੱਧਰ ਨੂੰ ਮਾਰਿਓ ਤਾਂ ਨਿਗਾਹ, ਆਹ ਦੇਖੋ, ਆਹ ਜੰਗਲ ਹੈ ਨਾ, ਜਿੱਥੇ ਵਿੱਚ ਦੀ ਹਵਾ ਨੂੰ ਵੀ ਲੰਘਣਾ ਔਖਾ ਹੋਇਆ ਪਿਆ।
ਆਪਾਂ ਫੇਰ ਦਿਖਾਵਾਂਗੇ ਉਹਨੂੰ, ਸਾਲ ਹੀ ਹੋਇਆ ਸਪੈਸ਼ਲ ਉਹ ਦੇਖ।
ਅਗਲਾ ਜੰਗਲ ਜਿਹੜਾ ਤੁਸੀਂ ਇੱਥੇ ਖੜ ਕੇ ਦਿਖਾਓ ਹਲੇ ਉਹ।
ਉਹਦੇ ਵਿੱਚ ਕੁਝ ਵੀ ਨਹੀਂ ਚੀਜ਼ ਨਹੀਂ ਹੋਈ।
ਇਹ ਜਿਹੜਾ ਜੰਗਲ ਆ, ਤੁਸੀਂ ਦੇਖੋ ਵੀ 2 ਸਾਲ ਦੇ ਵਿੱਚ ਬੂਟਿਆਂ ਦੀ ਜਿਹੜੀ ਕਿੰਨੀ ਗਰੋਥ ਆ, ਕਿੰਨਾ ਵਾਧਾ ਹੋਇਆ। ਬਹੁਤ ਵਧੀਆ ਸੰਭਾਲ ਕਰ ਰਹੇ ਆ। ਉਹ ਜਿਹੜਾ ਅਗਲਾ ਹੈਗਾ, ਉਹ ਤੁਹਾਨੂੰ ਇੱਥੋਂ ਨਜ਼ਰ ਆਉਂਦਾ ਹੋਊਗਾ। ਹਲੇ ਉਹ 1 ਸਾਲ ਉਮਰ ਆ ਉੱਥੇ ਜਿਹੜੇ ਬੂਟੇ ਲਾਏ ਗਏ ਨੇ, ਪੌਦੇ ਲਾਏ ਗਏ ਨੇ ਜਾਂ ਦਰਖਤ ਲਾਏ ਗਏ ਨੇ। ਤੇ ਮੈਂ ਸਮਝਦਾ ਵੀ ਬਹੁਤ ਵਧਾਈ ਦੇ ਪਾਤਰ ਨੇ ਰਾਣਾ ਸਾਹਿਬ ਤੇ ਸਾਡੇ ਨਾਲ ਸਰਦਾਰ ਦਵਿੰਦਰ ਸਿੰਘ ਲੋਟੇ। ਇਹ ਵੀ ਸਾਡੇ ਕੂਹਲੀ ਪਿੰਡ ਵੱਲ ਦੇ ਨੇ, ਸਾਡਾ ਪੱਤਣ ਸਾਂਝਾ, ਤੇ ਇਹ ਵੀ ਸਾਨੂੰ ਬੜਾ ਸਹਿਯੋਗ ਕਰਦੇ ਰਹਿੰਦੇ ਆ। ਐਦਾਂ ਹੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਹੈਗਾ ਉਹ ਪੰਜਾਬ ਨੂੰ ਹਰਾ ਭਰਾ ਬਣਾਉਣਾ, ਤਾਂ ਜੋ ਆਪਾਂ ਤਾਜ਼ੀ ਹਵਾ 'ਚ ਸਾਹ ਲੈ ਸਕੀਏ। ਤੇ ਬਹੁਤ ਵਧੀਆ, ਦੇਖੋ ਮੀਂਹ ਵੀ ਆ ਗਿਆ ਬਹੁਤ, ਅੱਜ ਤਾਂ ਰੱਬ ਵੀ ਉਹਦੇ ਕਹਿਣ ਖੁਸ਼ ਲੱਗਦਾ। ਤੇ ਉੱਪਰ ਨੂੰ ਦਿਖਾਓ ਪੁੱਤ, ਕਣੀਆਂ ਪੈਂਦੀਆਂ ਦੇਖ, ਹੈ ਨਾ। ਹਾਂ, ਕੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਸਾਰੇ ਸੋਸਾਇਟੀ ਦਾ ਜਿਹੜੇ।
ਹਾਂ, ਤੇ ਨਾਲ ਦੀ ਨਾਲ ਜਿਹੜੀ Society for Education Welfare and Awareness ਆ, ਉਹਦੇ ਜਿੰਨੇ ਵੀ ਮੈਂਬਰ ਤੇ ਸਹਿਯੋਗੀ ਸੱਜਣ ਨੇ, ਇਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਥੋੜ੍ਹੇ ਬਹੁਤ ਸਮਾਜ ਭਲਾਈ ਦੇ ਕੰਮ ਕਰ ਪਾ ਰਹੇ ਹਾਂ। ਇਹ ਸਾਰੇ ਮੈਂਬਰਾਂ, ਸਹਿਯੋਗੀ ਸੱਜਣਾਂ ਦਾ ਬਹੁਤ ਯੋਗਦਾਨ ਆ ਤੇ ਅਸੀਂ ਉਹਨਾਂ ਦੇ ਧੰਨਵਾਦੀ ਵੀ ਆ। ਤੇ ਇਸ ਲਈ ਵੀ ਦਿਖਾਇਆ ਵੀ ਉਹਨਾਂ ਨੂੰ ਪਤਾ ਵੀ ਲੱਗੇ ਵੀ ਜਿਹੜਾ ਉਹਨਾਂ ਦਾ ਪੈਸਾ ਹੈਗਾ ਉਹ ਸਹੀ ਟਿਕਾਣੇ ਤੇ ਲੱਗ ਰਿਹਾ ਕਿ ਨਹੀਂ। ਤੇ ਇਹ ਪਰਮਾਤਮਾ ਦੀ ਬਖਸ਼ਿਸ਼ ਆ।
ਮੈਂ ਥੋੜ੍ਹਾ ਜਿਹਾ ਦੱਸਦਾ ਹੁਣ ਥੋੜ੍ਹਾ ਜਿਹਾ ਮੀਂਹ ਆ ਗਿਆ। ਸਾਡੇ ਗੁਰਮੀਤ ਸਿੰਘ ਜੀ ਜਨਰਲ ਸੈਕਟਰੀ ਨੇ, ਸਾਡੇ ਲੋਟਾ ਸਾਹਿਬ ਜੀ ਉਹਦੇ ਸੀਨੀਅਰ ਮੀਤ ਪ੍ਰਧਾਨ ਨੇ ਸੋਸਾਇਟੀ ਦੇ। ਇਹ ਅਹੁਦੇ ਘੱਟ ਨੇ ਪਏ, ਸਾਡੇ ਮਿੱਤਰ ਨੇ, ਸੋਸਾਇਟੀ ਕਰਕੇ ਇਹ ਵੀ ਕੰਮ ਕਰਦੇ ਰਹੇ ਨੇ, ਸਾਡੇ ਨਾਲ ਜੁੜੇ ਹੋਏ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।